ਨਮਸਕਾਰ, city home news ਦੇਖ ਰਹੇ ਦਰਸ਼ਕਾਂ ਦਾ ਮੈਂ ਵੰਦਨਾ ਸ਼ਰਮਾ ਸਵਾਗਤ ਕਰਦੀ ਹਾਂ। ਅੱਜ ਗੱਲ ਕਰਦੇ ਹਾਂ ਭਖਵੇਂ ਮੁੱਦੇ ਤੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, Delhi ਦੇ ਸੀਐਮ, ਜਿਨ੍ਹਾਂ ਨੂੰ ਅਦਾਲਤ ਦੇ ਵੱਲੋਂ ਕੁਝ ਸ਼ਰਤਾਂ ਦੇ ਨਾਲ ਬੇਲ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਿਆਸਤ ਵੀ ਕਾਫੀ ਗਰਮਾਈ ਹੋਈ ਹੈ। ਇਸੇ ਮੁੱਦੇ ਤੇ ਗੱਲ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੇਸ਼ ਮਹਿਰਾ। ਨਮਸਕਾਰ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਜੀ ਮਹਿਰਾ ਸਾਹਿਬ, ਜਿਵੇਂ ਕਿ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਅਰਵਿੰਦ Kejriwal ਦੇ ਵੱਲੋਂ ਕਿਹਾ ਗਿਆ ਕਿ ਉਹ ਅਸਤੀਫਾ ਦੇਣਗੇ ਆਪਣੇ ਸੀਐਮ ਅਹੁਦੇ ਤੇ, ਇਸ ਤੇ ਤੁਹਾਡੀ ਕੀ ਰਾਏ ਹੈ?
ਧੰਨਵਾਦ। ਹੂੰ ਬਿਲਕੁਲ, ਇਸ ਮੁੱਦੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਸਿਆਸਤ ਗਰਮਾ ਚੁੱਕੀ ਹੈ ਕਿ Delhi ਦੇ ਸੀਐਮ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੱਲ ਰਵੀਵਾਰ ਨੂੰ ਜਦੋਂ ਉਹਨਾਂ ਨੇ ਆਪਣੇ ਮੁਖਿਆਲੇ ਦੇ ਵਿੱਚ ਇੱਕ ਮੀਟਿੰਗ ਕੀਤੀ, ਉਹਦੇ ਵਿੱਚ ਅਨਾਉਂਸ ਕੀਤਾ ਕਿ ਮੈਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਅਸਤੀਫਾ ਦੇ ਦੂੰਗਾ। ਨਾਲ ਇਹ ਵੀ ਕਿਹਾ ਕਿ ਉਦੋਂ ਤੱਕ ਮੈਂ ਸੀਐਮ ਦੀ ਕੁਰਸੀ ਤੇ ਨਹੀਂ ਬੈਠੂੰਗਾ ਜਦੋਂ ਤੱਕ ਮੈਨੂੰ Delhi ਦੀ ਜਨਤਾ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੰਦੀ।
ਜੀ।
ਮੈਂ ਅਗਨੀ ਪ੍ਰੀਖਿਆ ਦਊਂਗਾ। ਇਹਦਾ ਮਤਲਬ ਕਹਿੰਦੇ ਵੀ ਆਉਣ ਵਾਲੇ ਇਲੈਕਸ਼ਨ ਹੈ, ਕਿਉਂਕਿ Delhi ਦੇ ਅੰਦਰ ਫਰਵਰੀ ਨੂੰ ਇਲੈਕਸ਼ਨ ਹੋਣ ਵਾਲੇ ਆ। ਉਹਨਾਂ ਨੇ ਜਨਤਾ ਨੂੰ ਕਹਿਤਾ, ਜੇ ਮੈਨੂੰ ਤੁਸੀਂ ਇਮਾਨਦਾਰ ਸਮਝਦੇ ਹੋ ਤਾਂ ਮੈਨੂੰ ਵੋਟ ਦਈਓ, ਜੇ ਮੈਂ ਇਮਾਨਦਾਰ ਨਹੀਂ ਹਾਂ ਤਾਂ ਮੈਨੂੰ ਵੋਟ ਨਾ ਦਈਓ।
ਹੂੰ
ਬਹੁਤ ਵੱਡਾ ਚੈਲੰਜ ਵੀ ਹੈ ਉਹਨਾਂ ਲਈ ਔਰ ਜਨਤਾ ਨੂੰ ਵੀ ਉਹਨਾਂ ਨੇ ਕਿਹਾ। ਹਾਲਾਂਕਿ ਲੋਕਤੰਤਰ ਆ, ਦੇਖੋ Delhi ਜਨਤਾ ਕੀ ਕਰਦੀ ਆ, ਕਿਉਂਕਿ ਤਿੰਨ ਵਾਰ ਉਹਨਾਂ ਨੇ ਇਸੇ Delhi ਦੀ ਜਨਤਾ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ। ਹਾਲਾਂਕਿ ਉਣੰਜਾ ਦਿਨ ਦੇ ਵੀ ਇੱਕ ਵਾਰੀ ਇਹ ਮੁੱਖ ਮੰਤਰੀ ਰਹੇ, ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਸੀ, ਫਿਰ ਦੁਬਾਰਾ ਜੋ ਸਰਕਾਰ ਕੀਤੀ, ਫਿਰ ਦੁਬਾਰਾ ਜਨਤਾ ਵਿੱਚ ਗਏ, ਫਿਰ ਦੁਬਾਰਾ ਸੀਐਮ ਬਣੇ ਔਰ ਤੀਸਰੀ ਵਾਰ ਸੀਐਮ ਬਣੇ। ਤੇ ਹੁਣ ਉਹਨਾਂ ਨੂੰ ਵੀ ਵਿਸ਼ਵਾਸ ਹੈ ਵੀ ਮੈਂ ਇਮਾਨਦਾਰ ਹਾਂ। ਹਾਲਾਂਕਿ ਜਿਹੜਾ ਸ਼ਰਾਬ ਨੀਤੀ ਘੁਟਾਲਾ ਹੈ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਇੱਕ ਸੌ ਸਤੱਤਰ ਦਿਨ ਜਿਹੜਾ ਹੈ ਜੇਲ੍ਹ 'ਚ ਰਹਿਣਾ ਪਿਆ। ਇੱਕ ਸੌ ਸਤੱਤਰ ਦਿਨ ਬਹੁਤ ਹੁੰਦੇ ਨੇ, ਯਾਨੀ ਕਿ ਛੇ ਮਹੀਨੇ, ਛੇ ਮਹੀਨੇ ਅਗਰ ਜੇਲ੍ਹ 'ਚ ਰਹਿਣਾ ਪੈ ਜਾਏ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਦੇਖਣਾ ਹੋਏਗਾ ਕਿ ਵਾਕਈ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ, ਅੱਜ ਅਸੀਂ ਗੱਲ ਕਰ ਰਹੇ ਹਾਂ ਚੌਵੀ ਘੰਟੇ ਹੋ ਚੱਲੇ ਆ, ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਕੀ ਅਸਤੀਫਾ ਦਿੰਦੇ ਨੇ। ਕਹਿ ਦਿੱਤਾ, ਮੈਨੂੰ ਲੱਗਦਾ ਅਸਤੀਫਾ ਜ਼ਰੂਰ ਦੇਣਗੇ।
ਮਹਿਰਾ ਸਾਹਿਬ, ਮੇਰਾ ਦੂਜਾ ਸਵਾਲ ਇਹ ਹੈ ਕਿ ਵਿਰੋਧੀ ਧਿਰ ਜਿਵੇਂ ਕਿ ਇਹਨਾਂ ਤੇ ਆਰੋਪ ਲਗਾ ਰਹੇ ਤੇ ਖਾਸ ਤੌਰ ਤੇ ਬੀਜੇਪੀ ਕਿ ਜੇਲ੍ਹ ਦੇ ਅੰਦਰ ਤੋਂ ਹੀ ਆਪ ਸਰਕਾਰ ਨੇ, ਮੁੱਖ ਮੰਤਰੀ ਅਰਵਿੰਦ Kejriwal ਨੇ ਸਰਕਾਰ ਚਲਾਈ, ਜੋ ਕਿ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੂੰ ਉਸੇ ਟਾਈਮ ਰਿਜ਼ਾਈਨ ਦੇ ਦੇਣਾ ਚਾਹੀਦਾ ਸੀ ਤੇ ਰਿਜ਼ਾਈਨ ਹੁਣ ਦੇ ਰਿਹਾ, ਇਸ ਤੇ ਕੀ ਕਹਿਣਾ ਚਾਹੋਗੇ?
ਹੂੰ ਬਿਲਕੁਲ, ਦੇਖੋ ਵਿਰੋਧੀ ਧਿਰ ਨੇ ਤਾਂ ਕਹਿਣਾ ਹੀ ਹੈ, ਕਿਉਂਕਿ ਆਰੋਪ ਬਹੁਤ ਵੱਡਾ ਸੀ, ਕਿਉਂਕਿ ਘੁਟਾਲਿਆਂ ਦਾ ਆਰੋਪ ਸੀ, ਸ਼ਰਾਬ ਨੀਤੀ ਘੁਟਾਲੇ ਦਾ ਆਰੋਪ ਹੈ, ਕਿਉਂਕਿ ਈਡੀ ਨੇ ਇਹ ਦਿੱਤਾ ਸੀ, ਸੀਬੀਆਈ ਨੇ ਵੀ ਇਹਨਾਂ ਤੇ ਰੇਡ ਕੀਤੀ ਸੀ। ਤੇ ਇਹ ਘੁਟਾਲੇ ਨੂੰ ਲੈ ਕੇ ਉਹ ਕਹਿੰਦੇ ਸੀ ਵੀ ਤੁਹਾਨੂੰ ਨੈਤਿਕਤਾ ਦੇ ਆਧਾਰ ਤੇ, ਕਿਉਂਕਿ ਤੁਸੀਂ ਲੋਕਾਂ ਕੋਲ ਨੈਤਿਕਤਾ ਦੇ ਆਧਾਰ ਤੇ ਜਦੋਂ ਕੋਈ ਕਿਸੇ ਤੇ ਆਰੋਪ ਹੋ ਜਾਂਦਾ ਤੇ ਕੋਈ ਐਫ ਆਈ ਆਰ ਦਰਜ ਹੋ ਜਾਂਦੀ ਆ, ਤੇ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੂੰ ਰਿਜ਼ਾਈਨ ਦੇਣਾ ਚਾਹੀਦਾ ਆਪਣੇ ਪਦ ਤੋਂ। ਹਾਲਾਂਕਿ ਤੁਸੀਂ ਦੇਖਿਆ ਹੋਣਾ ਅਰਵਿੰਦ Kejriwal ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ Delhi ਸਰਕਾਰ ਆ, ਉਹਨਾਂ ਦੇ ਉਪ ਮੁੱਖ ਮੰਤਰੀ ਪਹਿਲਾਂ ਹੀ ਜੇਲ੍ਹ 'ਚ ਸੀਗੇ, ਉਹ ਵੀ ਹੁਣ ਬੇਲ ਤੇ ਬਾਹਰ ਆਏ ਹੋਏ ਨੇ। ਔਰ ਉਹਨਾਂ ਦੇ ਸੰਜੇ ਸਿੰਘ ਮੰਤਰੀ, ਉਹ ਐਜੂਕੇਸ਼ਨ ਮਿਨਿਸਟਰ ਸੀ, ਉਹ ਵੀ ਬੇਲ ਤੇ ਬਾਹਰ ਹੋਏ ਨੇ। ਤਾਂ ਇਸ ਤਰੀਕੇ ਨਾਲ ਉਹ ਕਹਿੰਦੇ ਵੀ ਕਿਸੇ ਨੇ ਅਸਤੀਫਾ ਨਹੀਂ ਦਿੱਤਾ।
ਤੇ ਹੁਣ ਉਹ ਕਹਿੰਦੇ ਵੀ ਮੈਂ ਉਪ ਮੁੱਖ ਮੰਤਰੀ ਜਿਹੜੇ ਸੰਜੇ ਆਪਣਾ ਮਨੀਸ਼ ਸਿਸੋਦੀਆ, ਉਹ ਵੀ ਜਿਹੜਾ ਹੈ ਆਪਣੇ ਪਦ ਤੇ ਨਹੀਂ ਰਹਿਣਗੇ, ਉਪ ਮੁੱਖ ਮੰਤਰੀ ਨਹੀਂ ਬਣੇ ਰਹਿਣਗੇ। ਹਾਲਾਂਕਿ ਪੰਜ ਮਹੀਨੇ ਸਿਰਫ ਰਹਿ ਗਏ ਆ, ਦੇਖਿਆ ਜਾਏ ਤਾਂ ਪੰਜ ਮਹੀਨੇ ਰਹਿ ਗਏ ਜਿਹੜੇ ਹੈ ਫਰਵਰੀ ਦੇ ਵਿੱਚ ਦਿੱਲੀ ਦੀ ਦੁਬਾਰਾ ਸਰਕਾਰ ਬਣੇਗੀ। ਲੋਕਤੰਤਰ ਹੈ, ਲੋਕ ਉਹਨਾਂ ਨੂੰ ਦੁਬਾਰਾ ਚੁਣਨਗੇ, ਕਿਸ ਸਰਕਾਰ ਨੂੰ ਚੁਣਦੇ ਨੇ, ਕਾਂਗਰਸ ਨੂੰ ਚੁਣਦੇ ਨੇ, ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਬੀਜੇਪੀ ਨੂੰ ਚੁਣਦੇ ਆ, ਕਿਹਨੂੰ ਚੁਣਦੇ ਨੇ, ਇਹ ਤਾਂ ਲੋਕਾਂ ਦੀ ਜਿਹੜੀ ਆਪਣਾ ਮਤ ਹੈ ਉਹ ਕਿਹਨੂੰ ਦਿੰਦੇ ਨੇ, ਦੇਖਣਾ ਹੋਏਗਾ। ਲੇਕਿਨ ਸਭ ਤੋਂ ਵੱਡੀ ਗੱਲ ਆ ਵੀ ਇਸ ਵੇਲੇ ਉਹਨਾਂ ਨੇ ਇੱਕ ਚੈਲੰਜ ਵੀ ਕਰਤਾ ਔਰ ਉਹ ਕਿਆ ਵਿਰੋਧੀ ਧਿਰ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਆਵਾਜ਼ ਜਿਹੜੀ ਹੈ ਬੰਦ ਕੀਤੀ। ਤੁਸੀਂ ਤੁਹਾਡਾ ਸਵਾਲ ਸੀ ਇੱਕ ਸੌ ਸਤੱਤਰ ਦਿਨ ਉਹ ਰਹੇ, ਵਿਰੋਧੀ ਧਿਰ ਕਹਿੰਦੇ ਉਦੋਂ ਕਿਉਂ ਨਹੀਂ ਇਹਨਾਂ ਨੇ ਨੈਤਿਕ ਦੇ ਆਧਾਰ ਤੇ ਰਿਜ਼ਾਈਨ ਦਿੱਤਾ। ਹਾਲਾਂਕਿ ਜੇ ਅਸੀਂ ਪਿਛਲੀ ਗੱਲ ਕਰੀਏ, ਕਿਉਂਕਿ ਉਹ ਇਸ ਕਰਕੇ ਕਹਿੰਦੇ ਨੇ ਬਿਹਾਰ ਦੇ ਅੰਦਰ ਤੁਹਾਨੂੰ ਪਤਾ ਹੋਣਾ ਲਾਲੂ ਪ੍ਰਸਾਦ ਯਾਦਵ ਤੇ ਵੀ ਮੁਕੱਦਮਾ ਚੱਲਿਆ, ਉਹ ਵੀ ਜੇਲ੍ਹ 'ਚ ਰਹੇ। ਉਹਨਾਂ ਨੇ ਆਪਣੀ ਵਾਈਫ ਨੂੰ ਉੱਤਰਾਧਿਕਾਰੀ ਬਣਾ ਕੇ ਵਾਈਫ ਨੂੰ ਆਪਣਾ ਕਾਰੋਬਾਰ ਸੰਭਾਲਿਆ ਸੀ। ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਮੁੱਖ ਮੰਤਰੀ ਹੋ, ਜਦੋਂ ਕਿ ਹਾਲਾਂਕਿ ਜਿਹੜਾ ਪ੍ਰੋਸੀਜਰ ਹੈ ਉਹ ਵਿਧਾਨ ਸਭਾ ਦਾ ਇਹ ਹੈ, ਜਿਹੜੇ ਤੁਹਾਡੇ ਚੁਣੇ ਹੋਏ ਨੇਤਾ ਹੁੰਦੇ ਆ, ਐਮ ਐਲ ਏਜ਼ ਹੁੰਦੇ ਨੇ, ਉਹ ਵਿਧਾਇਕ ਦਲ ਹੀ ਜਿਹੜਾ ਆਪਣਾ ਅਗਲਾ ਨੇਤਾ ਚੁਣਦੀ ਹੈ ਕੌਣ ਸੀ ਐਮ ਹੋਏਗਾ। ਤੇ ਇਸੇ ਤਰੀਕੇ ਨਾਲ ਇਹਦੇ ਵੀ ਹੋਏਗਾ। Kejriwal ਦੇ ਕਹਿਣ ਤੇ ਤਾਂ ਨਹੀਂ ਕੋਈ ਬਣੇਗਾ, ਕਿਉਂਕਿ ਹਾਲਾਂਕਿ ਸੁਪਰੀਮੋ ਹੈ, ਉਹਨਾਂ ਦੀ ਸਿਫਾਰਿਸ਼ ਤਾਂ ਬਣੀ ਜਾ ਸਕਦੀ ਹੈ, ਲੇਕਿਨ ਵਿਧਾਇਕ ਦਲ ਦੇ ਨੇਤਾ ਜਿਹਨੂੰ ਚੁਣਿਆ ਜਾਏਗਾ ਉਹੀ ਦਿੱਲੀ ਦਾ ਅਗਲਾ ਮੁੱਖ ਮੰਤਰੀ ਹੋਏਗਾ। ਤੇ ਜਿਹੜਾ ਸਵਾਲ ਤੁਸੀਂ ਕੀਤਾ, ਇਹਦੇ ਵਿੱਚ ਇੱਕ ਹੋਰ ਦੂਜੀ ਜਿਹੜੀ ਉਦਾਹਰਨ ਮੈਂ ਦੇ ਰਿਹਾ, ਪਿੱਛੇ ਜਿਹੇ ਬੀਤੇ ਦਿਨ ਝਾਰਖੰਡ ਦੇ ਸੀਐਮ ਤੇ ਆਰੋਪ ਲੱਗਿਆ ਸੀ, ਤੁਹਾਨੂੰ ਦੇਖਿਆ ਹੋਣਾ, ਉਹਨਾਂ ਨੂੰ ਵੀ ਜੇਲ੍ਹ 'ਚ ਡੱਕਿਆ ਗਿਆ ਸੀ। ਹੁਣ ਕੀ ਹਾਲਾਂਕਿ ਬੇਲ ਤੇ ਉਹ ਵੀ ਬਾਹਰ ਆ ਗਏ ਨੇ। ਉਹਨਾਂ ਨੂੰ ਵੀ ਆਪਣੇ ਪਦ ਤੋਂ ਉਹਨਾਂ ਨੇ ਸੀਐਮ ਪਦ ਤੋਂ ਅਸਤੀਫਾ ਦਿੱਤਾ ਸੀ। ਤੋਂ ਇੱਦਾਂ ਦੋ ਕਈ ਉਦਾਹਰਨਾਂ ਨੇ ਜਿਹੜੇ ਕਿ ਉਹਨਾਂ ਨੇ ਆਪਣੇ ਇੱਕ ਸਟੇਟ ਦੇ ਚੀਫ ਮਿਨਿਸਟਰ ਤੋਂ ਅਹੁਦਾ ਦਿੱਤਾ, ਤੇ ਉਹ ਇਹਨਾਂ ਨੂੰ ਵੀ ਕਹਿੰਦੇ ਸੀ ਵੀ ਤੁਸੀਂ ਵੀ ਇੱਕ ਸੀਐਮ ਹੋ, ਤੁਹਾਡੇ ਤੇ ਵੀ ਗੰਭੀਰ ਆਰੋਪ ਲੱਗੇ ਨੇ, ਤੁਸੀਂ ਵੀ ਕਿਉਂ ਨਹੀਂ ਅਸਤੀਫਾ ਦਿੰਦੇ, ਔਰ ਜਦ ਕਿ ਛੇ ਮਹੀਨੇ ਤੁਸੀਂ ਜੇਲ੍ਹ ਤੋਂ ਸਰਕਾਰ ਚਲਾਈ ਹੈ। ਤੇ ਇਸ ਕਰਕੇ ਕਹਿੰਦੇ ਸੀ ਵੀ ਹੁਣ ਤੋਂ ਕੀ ਹੋ ਗਿਆ ਅਠਤਾਲੀ ਘੰਟੇ, ਅਠਤਾਲੀ ਘੰਟਿਆਂ ਦੇ ਵੀ ਉਹ ਕੁਐਸਚਨ ਮਾਰਕ ਕਰ ਰਿਹਾ ਵੀ ਅਠਤਾਲੀ ਘੰਟੇ ਹੀ ਕਿਉਂ, ਅਗਰ ਤੁਸੀਂ ਅਸਤੀਫਾ ਦੇਣਾ ਤੇ ਅੱਜ ਹੀ ਕਿਉਂ ਨਹੀਂ ਦਿੰਦੇ? ਇਹਦਾ ਮਤਲਬ ਕੀ ਸੋਚ ਰਹੇ ਹੋ ਤੁਸੀਂ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਸੋ ਉਹ ਇਹ ਕਹਿੰਦੇ ਵੀ ਆਪਣਾ ਇਹ ਜਿਹੜਾ ਅਸਤੀਫਾ ਹੈ ਇਹ ਅਠਤਾਲੀ ਘੰਟੇ ਵੀ ਡਿਲੇ ਨਹੀਂ ਹੋਣਾ ਚਾਹੀਦਾ ਸੀ, ਤੁਸੀਂ ਤਾਂ ਛੇ ਮਹੀਨੇ ਲਗਾ ਦਿੱਤੇ ਇਸ ਅਸਤੀਫੇ ਨੂੰ ਦੇਣ ਤੇ।
ਜੀ ਮੇਰਾ ਸਾਹਿਬ, ਮੇਰਾ ਅਗਲਾ ਕੁਐਸਚਨ ਇਹ ਹੈ ਕਿ ਜੇਕਰ Kejriwal ਕੱਲ ਅਸਤੀਫਾ ਦੇ ਦਿੰਦੇ ਆ, ਕਿਉਂਕਿ ਉਹਨਾਂ ਨੇ ਅੜਤਾਲੀ ਘੰਟੇ ਟਾਈਮ ਦਿੱਤਾ ਸੀ ਐਤਵਾਰ ਨੂੰ, ਕੱਲ ਨੂੰ ਉਹ ਪੂਰੇ ਹੋ ਜਾਣੇ, ਕੱਲ ਅਸਤੀਫਾ ਦੇ ਦਿੰਦੇ ਆ ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਬਣ ਸਕਦਾ?
ਹੂੰ ਇਹ ਵੀ ਬਹੁਤ ਵੱਡਾ ਸਵਾਲ ਹੈ, ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਬਣੇਗਾ। ਸਾਰੇ ਜਿਹੜੀ ਦਿੱਲੀ ਦੀ ਜਨਤਾ ਨੂੰ ਤਾਂ ਬਹੁਤ ਜ਼ਿਆਦਾ ਕਰੇਜ਼ ਹੈ, ਕਿਉਂਕਿ ਉਹਨਾਂ ਨੇ ਜਿਹੜੀ ਦਿੱਲੀ ਸਰਕਾਰ ਚੁਣੀ ਹੈ, ਔਰ ਖਾਸ ਕਰਕੇ ਬਾਕੀ ਵਿਰੋਧੀ ਧਿਰ ਵੀ ਦੇਖ ਰਿਹਾ ਵੀ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਬਣੇਗਾ। ਹਾਲਾਂਕਿ ਵਿਧਾਇਕ ਦਲ ਜਿਹੜਾ ਹੈ ਉਹਨਾਂ ਦੀ ਮੀਟਿੰਗ ਹੋਏਗੀ ਔਰ ਸਾਰੇ ਐਮ ਐਲ ਏ ਡਿਸਾਈਡ ਕਰਨਗੇ, ਕਿਉਂਕਿ ਜ਼ਿਆਦਾ ਤਾਂ ਇਹਨਾਂ ਦੇ ਹੀ ਆ, ਦੋ ਐਮ ਐਲ ਏ ਬਾਹਰਲੇ ਆ ਤੇ ਜ਼ਿਆਦਾ ਤਾਂ ਮੇਨ ਇਹਨਾਂ ਦੇ ਵਿਧਾਇਕ ਨੇ ਸਾਰੇ, ਔਰ ਉਹ ਚੁਣਨਗੇ। ਹਾਲਾਂਕਿ ਨਾਮ ਜਿਹੜੇ ਆ ਰਹੇ ਆ, ਜੈਸੇ ਸੌਰਵ ਭਾਰਦਵਾਜ ਹੈ ਔਰ ਮੰਤਰੀ ਆਤਿਸ਼ੀ ਮੈਡਮ ਹੈ ਔਰ ਇਹਨਾਂ ਦੀ ਧਰਮ ਪਤਨੀ ਹੈ ਔਰ ਸੁਨੀਤਾ ਕੇਜਰੀਵਾਲ, ਉਹਨਾਂ ਦਾ ਨਾਮ ਵੀ ਆ ਰਿਹਾ ਹੈਗਾ, ਤੇ ਹੋਰ ਵੀ ਜਿਹੜੇ ਗੋਪਾਲ ਰਾਏ ਆ, ਹੋਰ ਕਈ ਵੀ ਲੋਕ ਹੈਗੇ ਆ ਜਿਹਨਾਂ ਦਾ ਨਾਮ ਆ ਰਿਹਾ। ਪਰ ਮੈਨੂੰ ਲੱਗਦਾ ਵੀ Kejriwal ਦਾ ਜਿਹੜਾ ਝੁਕਾਅ ਆ, ਝੁਕਾਅ ਤਾਂ ਉਹਨਾਂ ਦਾ ਲੱਗਦਾ ਵੀ ਆਪਣੇ ਧਰਮ ਪਤਨੀ ਸੁਨੀਤਾ Kejriwal ਨੂੰ ਸ਼ਾਇਦ ਬਣਾ ਸਕਣਗੇ, ਪਰ ਦੇਖਣਾ ਹੋਊਗਾ ਵੀ ਜਿਹੜੀ ਹੁਣ ਵਿਧਾਇਕ ਦਲ ਦੀ ਮੀਟਿੰਗ ਹੋਏਗੀ ਉਹਦੇ ਵਿੱਚ ਕੀ ਵਾਕਈ ਉਹ ਐਮਐਲਏ ਜਾਂ ਮੰਤਰੀ ਨੂੰ ਇੱਕ ਆਪਣਾ ਨੇਤਾ ਚੁਣਦੇ ਆ, ਜਾਂ ਜਿਸ ਤਰ੍ਹਾਂ ਦੇ ਇਹ ਵੀ ਨਾਮ ਆ ਰਿਹਾ ਤੇ ਸ਼ਾਇਦ ਆਤਿਸ਼ੀ ਮੈਡਮ ਨੂੰ ਵੀ ਚੁਣ ਸਕਦੇ ਆ। ਉਹਦੇ ਤੇ ਦੋ ਸਵਾਲ ਹੋਰ ਖੜੇ ਹੋ ਜਾਣੇ ਆ, ਮੈਂ ਵਿੱਚ ਤੁਹਾਡੇ ਸਵਾਲ ਜਵਾਬ ਦੇਣਾ। ਇੱਕ ਸਵਾਲ ਇਹ ਆ, ਅਗਰ ਇਹ ਆਪਣੇ ਵਾਈਫ ਨੂੰ ਸੀਐਮ ਦਾ ਬਣਾਉਂਦੇ ਨੇ ਤੇ ਉੱਥੇ ਫਿਰ ਇਹਨਾਂ ਤੇ Kejriwal ਸਾਹਿਬ ਤੇ ਹੋ ਜਾਣਾ ਇੱਕ ਬਹੁਤ ਵੱਡਾ ਕੁਐਸਚਨ ਮਾਰਕ।
ਜੀ
ਉਹਨਾਂ ਨੇ ਕਹਿਣਾ ਵੀ ਕੁਰਸੀ ਜਿਹੜੀ ਹੈ ਦੁਬਾਰਾ ਇਹਨਾਂ ਨੇ ਆਪਣੇ ਘਰ ਹੀ ਰੱਖ ਲਈ ਹੈ। ਇਹਦੇ ਤੇ ਵੀ ਬਹੁਤ ਮੈਨੂੰ ਲੱਗਦਾ ਦੁਬਾਰਾ ਕਟਾਸ਼ ਹੋਏਗਾ ਔਰ ਸਿਆਸਤ ਹੋਏਗੀ। ਪਰ ਇਹਨੂੰ ਦੇਖਦੇ ਹੋਏ ਅਗਰ ਉਹਨਾਂ ਦੇ ਮਨ 'ਚ ਵੀ ਇਹੀ ਸਵਾਲ ਹੋਇਆ ਕਿ ਮੈਨੂੰ ਵਿਰੋਧੀ ਧਿਰ ਦੁਬਾਰਾ ਕਟਾਸ਼ ਕਰਨਗੇ, ਤੇ ਮੈਂ ਥੋੜੇ ਦਿਨ ਦੀ ਥੋੜੇ ਦਿਨ ਦੀ ਤਾਂ ਸਰਕਾਰ ਰਹਿ ਗਈ ਹੈ, ਕਿਉਂਕਿ ਫਰਵਰੀ ਵਿੱਚ ਤਾਂ ਆਲਰੇਡੀ Delhi ਦੇ ਇਲੈਕਸ਼ਨ ਹੋਣੇ ਹੀ ਹੋਣੇ ਆ।
ਜੀ।
ਹਾਲਾਂਕਿ ਇਹ ਇਲੈਕਸ਼ਨ ਦੀ ਮੰਗ ਕਰ ਰਿਹਾ ਕਿਉਂਕਿ ਸਾਨੂੰ ਨਵੰਬਰ ਦੇ ਵਿੱਚ ਹੀ ਮਹਾਰਾਸ਼ਟਰ ਦੇ ਇਲੈਕਸ਼ਨ ਹੋਣੇ ਆ, ਨਵੰਬਰ ਦੇ ਵਿੱਚ ਹੀ ਇਹ ਕਹਿੰਦੇ ਵੀ Delhi ਦੇ ਇਲੈਕਸ਼ਨ ਵੀ ਕਰਾਏ ਜਾਣ। ਇਹ ਚੁਣਾਵ ਆਯੋਗ ਨੂੰ ਇਹਨਾਂ ਨੇ ਮੰਗ ਵੀ ਕੀਤੀ ਆ ਤੇ ਦੇਖਣਾ ਹੋਊਗਾ ਉਹ ਮੰਨਦੇ ਕਿ ਨਹੀਂ ਮੰਨਦੇ, ਲੇਕਿਨ ਉਹਦਾ ਕਾਰਨ ਵੀ ਦੇਣਾ ਪਊਗਾ ਇਹਨਾਂ ਨੂੰ। ਜੇ ਤੁਸੀਂ ਪਹਿਲਾਂ ਇਲੈਕਸ਼ਨ ਚਾਹੁੰਦੇ ਹੋ Delhi ਦੇ, ਮੰਨ ਲਓ ਤੁਸੀਂ ਕਹਿੰਦੇ ਹੋ ਵੀ ਮਹਾਰਾਸ਼ਟਰ ਦੇ ਇਲੈਕਸ਼ਨ ਨਵੰਬਰ 'ਚ ਹੋ ਰਹੇ ਆ ਤੇ ਸਾਡੇ Delhi ਦੇ ਇਲੈਕਸ਼ਨ ਵੀ ਨਵੰਬਰ 'ਚ ਕਰਾਏ ਜਾਣ, ਤਾਂ ਉਹਦਾ ਇੱਕ ਤੁਹਾਨੂੰ ਸਪੈਸੀਫਿਕ ਰੀਜ਼ਨ ਦੇਣਾ ਪਏਗਾ ਵੀ ਅਸੀਂ ਇਲੈਕਸ਼ਨ ਕਿਉਂ ਕਰਾਉਣਾ ਚਾਹੁੰਦੇ ਹਾਂ। ਉਹ ਮੰਨਣਾ ਚੁਣਾਵ ਆਯੋਗ ਦੇ ਦੀ ਹੈ ਵੀ ਚੁਣਾਵ ਆਯੋਗ ਨੂੰ ਮੰਨਦਾ ਕਿ ਨਹੀਂ ਮੰਨਦਾ, ਇਸ ਇਹਦੇ ਤੇ ਰਹੇਗਾ ਚੁਣਾਵ ਆਯੋਗ ਤੇ। ਹੁਣ ਜਿਹੜਾ ਦੂਸਰਾ ਸਵਾਲ ਹੈ ਵੀ ਅਗਰ ਦੂਸਰਾ ਕਿਸੇ ਨੂੰ ਚੀਫ ਮਿਨਿਸਟਰ ਬਣਾਉਂਦੇ ਨੇ Delhi ਦੇ, ਜਿੱਦਾਂ ਮੈਂ ਤਿੰਨ ਚਾਰ ਨਾਮ ਲਏ ਆ ਜਿਨ੍ਹਾਂ ਦੇ ਨਾਮ ਇਸ ਵੇਲੇ ਪ੍ਰਮੁੱਖ ਆ ਰਹੇ ਨੇ ਅੱਗੇ, ਜੇ ਉਹਨਾਂ ਨੂੰ ਬਣਾਉਂਦੇ ਆ ਤੇ ਉਹ ਐਮਐਲਏ ਕੁਝ ਮਹੀਨਿਆਂ ਲਈ ਹੋਣਗੇ। ਜਿਸ ਜਿਸ ਤਰੀਕੇ ਨਾਲ ਸਤੰਬਰ ਚੱਲ ਰਿਹਾ, ਅਕਤੂਬਰ ਤੇ ਨਵੰਬਰ, ਜਦੋਂ ਨਵੰਬਰ ਚ ਮੰਨਦੇ ਨੇ, ਜੇ ਫਰਵਰੀ 'ਚ ਹੁੰਦੇ ਤਾਂ ਚਾਰ ਮਹੀਨੇ ਲਈ ਮੁੱਖ ਮੰਤਰੀ ਰਹਿਣਗੇ। ਹੁਣ ਇਹ ਬਹੁਤ ਵੱਡਾ ਸਵਾਲ ਹੈ ਵੀ ਮੁੱਖ ਮੰਤਰੀ ਕੌਣ ਬਣੇਗਾ, ਔਰ ਮੈਨੂੰ ਲੱਗਦਾ ਵੀ ਜਿਹੜਾ ਜ਼ਿਆਦਾਤਰ ਜਿਹੜਾ ਝੁਕਾਅ ਆ ਉਹ ਲੱਗਦਾ ਵੀ ਸ਼ਾਇਦ Kejriwal ਸਾਹਿਬ ਆਪਣੀ ਧਰਮ ਪਤਨੀ ਸੁਨੀਤਾ Kejriwal ਨੂੰ ਮੁੱਖ ਮੰਤਰੀ ਬਣਾ ਸਕਦੇ ਨੇ।
ਜੀ ਜੀ ਮੈਂ ਸਰ, ਮੇਰਾ ਅਗਲਾ ਕੁਐਸਚਨ ਹੈ ਕਿ Kejriwal ਦੇ ਅਸਤੀਫੇ ਤੋਂ ਬਾਅਦ ਆਪ ਸਰਕਾਰ ਵਿਧਾਨ ਸਭਾ ਭੰਗ ਕਰਕੇ ਦੁਬਾਰਾ ਚੋਣਾਂ ਕਰਵਾ ਸਕਦੀ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖੋਗੇ?
ਹਾਂ, ਮੈਂ ਪਹਿਲਾਂ ਹੀ ਦੱਸਿਆ ਸੀ ਵੰਦਨਾ ਮੈਡਮ, ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਜਦ ਤੱਕ ਨਵਾਂ ਚੁਣਾਵ ਅਗਰ ਤੁਸੀਂ ਘੋਸ਼ਣਾ ਕਰਦੇ ਹੋ ਵੀ ਅਸੀਂ ਨਵਾਂ ਚੁਣਾਵ ਪਹਿਲਾਂ ਕਰਾਉਣਾ ਕਰਾਉਣਾ ਹੈ ਔਰ ਨਵੇਂ ਚੁਣਾਵ ਅਰਲੀ ਕਰਾਉਣਾ ਹੈ ਫਰਵਰੀ ਚੋਂ, ਜਦ ਕਿ ਡੇਟ ਫਿਕਸ ਹੁੰਦੀ ਆ ਆਲਰੇਡੀ, ਤੁਹਾਡਾ ਫਾਈਵ ਟੀਅਰ ਦੀ ਜਿਹੜੀ ਟੈਨਰ ਹੁੰਦੀ ਆ, ਉਹ ਨਵਾਂ ਚੁਣਾਵ ਕਰਾਉਣ ਵਾਸਤੇ ਤੁਹਾਨੂੰ ਵਿਧਾਨ ਸਭਾ ਨੂੰ ਆਪਣੀ ਨੂੰ ਭੰਗ ਕਰਨਾ ਹੀ ਪਏਗਾ।
ਜੀ।
ਤੇ ਅਗਰ ਤੁਸੀਂ ਨਿਆ ਸੀਐਮ ਚੁਣਨਾ ਤਾਂ ਤੁਹਾਨੂੰ ਵਿਧਾਇਕ ਦਲ ਦੀ ਮੀਟਿੰਗ ਸੱਦਣੀ ਪਊਗੀ, ਐਮਐਲਏਜ਼ ਜੋ ਨੇਤਾ ਆਪਣਾ ਚੁਣਨਗੇ ਉਹ ਸਰਕਾਰ ਦਾ ਜਿਹੜਾ ਸੀਐਮ ਹੁੰਦਾ। ਤਾਂ ਮੈਨੂੰ ਲੱਗਦਾ ਵੀ ਇਹ ਹੋ ਸਕਦਾ ਵੀ ਜਿਸ ਤਰੀਕੇ ਨਾਲ ਇਹਨਾਂ ਨੂੰ ਜਲਦੀ ਆ ਵੀ ਮੈਂ ਇਲੈਕਸ਼ਨ ਜਲਦੀ ਕਰਾਵਾਂ, ਤੇ ਇਹ ਵੀ ਪੋਸੀਬਿਲਿਟੀ ਹੈ, ਜਿਹੜਾ ਤੁਹਾਡਾ ਸਵਾਲ ਆ, ਵੀ ਉਹ ਆਪਣੇ ਵਿਧਾਨ ਸਭਾ ਨੂੰ ਭੰਗ ਵੀ ਕਰ ਸਕਦੇ ਆ ਔਰ ਆਪਣਾ ਅਸਤੀਫਾ ਐਲਜੀ ਨੂੰ ਦੇ ਸਕਦੇ ਆ।
ਜੀ। ਮੇਰਾ ਸਾਹਿਬ, ਮੇਰਾ ਅਗਲਾ ਕੁਐਸਚਨ ਹੈ ਕਿ ਅਦਾਲਤ ਨੇ ਜਿਸ ਸ਼ਰਤਾਂ ਦੇ ਨਾਲ ਕੋਈ ਕੁਝ ਸ਼ਰਤਾਂ ਲਗਾਈਆਂ ਉਹਨਾਂ ਨੇ, ਜਿਸ ਸ਼ਰਤਾਂ ਦੇ ਨਾਲ ਅਰਵਿੰਦ Kejriwal ਨੂੰ ਉਹਨਾਂ ਨੇ ਬੇਲ ਦਿੱਤੀ, ਕਿ ਇਹ ਮਜਬੂਰੀ ਹੋ ਸਕਦੀ ਹੈ ਕਿ ਉਸ ਤਰੀਕੇ ਦੇ ਨਾਲ ਹੀ ਆਪਣੀ ਸੀਐਮ ਅਹੁਦੇ ਨੂੰ ਛੱਡਣਾ ਚਾਹੁੰਦੇ ਆ?
ਬਿਲਕੁਲ, ਦੇਖੋ, ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਛੇ ਐਸੀਆਂ ਵੱਡੀਆਂ ਸ਼ਰਤਾਂ ਅਹਿਮ ਰੱਖੀਆਂ ਸੀ ਇਹਨਾਂ ਅੱਗੇ। ਸਭ ਤੋਂ ਵੱਡੀ ਸ਼ਰਤ ਇਹ ਹੈ ਵੀ ਤੁਸੀਂ ਸੀਐਮ ਹਾਊਸ ਨਹੀਂ ਜਾ ਸਕਦੇ ਔਰ ਜਿਹੜੇ ਸ਼ਰਾਬ ਨੀਤੀ ਘੁਟਾਲੇ ਦੀਆਂ ਫਾਈਲਾਂ ਉਹਨਾਂ ਤੇ ਸਾਈਨ ਨਹੀਂ ਕਰ ਸਕਦੇ। Then ਕਿਸੇ ਵੀ ਕੋਈ ਤੁਹਾਡਾ ਜਿਹੜਾ ਗਵਾਹ ਹੈ ਜਾਂ ਉਹਦੇ ਉਹਦੇ ਸੰਬੰਧੀ ਕੋਈ ਕਾਰਵਾਈ ਹੈ ਜਾਂ ਉਸ ਨੂੰ ਤੁਸੀਂ ਉਹਨੂੰ ਆਪਣੇ ਜਿਹੜੇ ਹੈ ਸਬੂਤ ਆ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਛੇੜਛਾੜ ਨਹੀਂ ਕਰ ਸਕਦੇ। ਤਾਂ ਹੋਰ ਵੀ ਕਈ ਸਵਾਲ ਹੈ, ਕਿਉਂਕਿ ਜਦੋਂ ਇਹ ਸ਼ਰਤਾਂ ਰੱਖੀਆਂ ਗਈਆਂ ਉਹ ਤੋਂ ਸਭ ਤੋਂ ਅਹਿਮ ਸ਼ਰਤ ਹੈ ਵੀ ਜੇ ਤੁਸੀਂ ਸੀਐਮ ਹੋ ਕੇ ਵੀ ਸੀਐਮ ਹਾਊਸ ਨਹੀਂ ਜਾ ਸਕਦੇ, ਤੁਸੀਂ ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਫਿਰ ਉਹ ਚਾਹ ਸਮਝਦੇ ਆ ਵੀ ਮੇਰੇ ਸ਼ਾਇਦ ਸੀਐਮ ਪਦ ਤੋਂ ਅਸਤੀਫਾ ਦੇ ਕੇ ਮੈਂ ਦੂਸਰੇ ਕਿਸੇ ਨੂੰ ਹੋਰ ਅੱਗੇ ਲਿਆਵਾਂ ਜਿਹੜਾ ਕਿ ਸਾਰਾ ਦਿੱਲੀ ਦੀ ਜਿਹੜੀ ਹੈ ਉਹ ਵਿਕਾਸ ਵਾਸਤੇ ਸੋਚ ਸਕੇ ਔਰ ਫਾਈਲਾਂ ਸਾਈਨ ਹੋ ਸਕਣ। ਇਹਦੇ ਵਿੱਚ ਇੱਕ ਹੋਰ ਆ, ਅਗਰ Kejriwal ਸਾਈਨ ਕਿਸੇ ਵੀ ਫਾਈਲ ਤੇ ਸਾਈਨ ਕਰਦੇ ਆ ਤਾਂ ਐਲਜੀ ਕੋਲ ਜਾਣਾ ਪਏਗਾ, ਇਹਨਾਂ ਦੀ ਅਪਰੂਵਲ ਫਾਈਨਲ ਨਹੀਂ ਗਿਣੀ ਜਾਊਗੀ। ਲੈਫਟੀਨੈਂਟ ਗਵਰਨਰ ਜਿਹੜੇ ਦਿੱਲੀ ਦੇ ਨੇ, ਉਹ ਅਗਰ ਜਦੋਂ ਉਸ ਫਾਈਲ ਤੇ ਸਾਈਨ ਕਰਨਗੇ then ਉਹ ਜਿਹੜੀ ਆ ਪਾਲਿਸੀ ਬਣੇਗੀ। ਤਾਂ ਇਸ ਤਰੀਕੇ ਦੀ ਜਿਹੜੀਆਂ ਪ੍ਰੋਬਲਮਸ ਹੈਗੀਆਂ Kejriwal ਸਰਕਾਰ ਦੇ ਅੱਗੇ, ਉਹਨਾਂ ਨੂੰ ਦੇਖਦੇ ਹੋਏ ਮੈਨੂੰ ਲੱਗਦਾ ਵੀ ਇਹਨਾਂ ਨੇ ਇਹ ਫੈਸਲਾ ਕੀਤਾ ਵੀ ਮੈਂ ਅਠਤਾਲੀ ਘੰਟੇ ਦੇ ਅੰਦਰ ਅੰਦਰ ਆਪਣਾ ਜਿਹੜਾ ਹੈ ਅਸਤੀਫਾ ਗਵਰਨਰ ਨੂੰ ਦੇ ਦੇਵਾਂ ਤੇ ਨਵਾਂ ਨੇਤਾ ਜਿਹੜਾ ਹੈ ਦਿੱਲੀ ਸਰਕਾਰ ਨੂੰ ਨਵਾਂ ਸੀਐਮ ਜਿਹੜਾ ਦੇਵਾਂ।
ਮੇਰਾ ਆਖਰੀ ਸਵਾਲ ਇਹ ਹੈ ਕਿ ਜਿਵੇਂ ਕਿ ਅਰਵਿੰਦ Kejriwal ਨੇ ਅਸਤੀਫੇ ਦੇ ਮਤਲਬ ਕਿ ਬਿਆਨ ਜਦੋਂ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਜਿਹੜੇ ਆਗੂ ਹੈ ਉਹਨਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ, ਭਾਰਤੀ ਜਨਤਾ ਪਾਰਟੀ ਦੇ ਪ੍ਰਵਕਤਾ ਜਿਸ ਤਰ੍ਹਾਂ ਸ਼ਹਿਜ਼ਾਦ ਪੂਨੇਵਾਲਾ, ਉਹਨਾਂ ਦਾ ਇਹ ਕਹਿਣਾ ਵੀ Kejriwal ਦਾ ਇਹ ਜਿਹੜਾ ਸੀਐਮ ਤੋਂ ਪਦ ਤੋਂ ਰਿਜ਼ਾਈਨ ਦੇਣ ਦਾ ਜਿਹੜਾ ਬਿਆਨ ਆਇਆ ਹੈ, ਇਹ ਬੜਾ ਹੀ ਜਿਹੜਾ ਕਹਿੰਦੇ ਵੀ ਉਹ ਜਿਹੜੇ ਆਪਣੇ ਆਪ ਨੂੰ ਜਿਹੜੀ ਪੀਆਰ ਲੈਣਾ ਚਾਹੁੰਦੇ ਆ, ਪਬਲਿਕ ਦੀ ਦੁਆਰਾ ਜਿਹੜੀ ਇਮੋਸ਼ਨਲ ਜਿੱਦਾਂ ਕਿ VOTING ਲੈਣਾ ਚਾਹੁੰਦੇ ਆ, ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਸੁਰਖੀਆਂ 'ਚ ਰੱਖਣਾ ਚਾਹੁੰਦੇ ਆ। ਤੇ ਇਹ ਜਿਹੜੇ ਉਹ ਕਹਿੰਦੇ ਇਹਨਾਂ ਨੇ ਤਾਂ ਪੀ ਐਚ ਡੀ ਕੀਤੀ ਹੋਈ, ਕਿਸ ਤਰੀਕੇ ਨਾਲ ਮੌਕੇ ਨੂੰ ਜਿਹੜਾ ਹੈ ਉਹ ਕਾਬੂ ਕਰਨਾ, ਇਹ ਬਿਲਕੁਲ ਇਹਨਾਂ ਦੀ ਪੀ ਐਚ ਡੀ ਹੈ। ਇਸ ਕਰਕੇ ਇਹ ਮੌਕਾ ਖੋਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਵੀ ਜਿੱਦਾਂ ਇਲੈਕਸ਼ਨ ਨਜ਼ਦੀਕ ਹੈ ਤੇ ਮੈਂ ਜਿਹੜੀ ਹੈ ਹੋਰ ਜਿਹੜੀ ਹੈ ਲੋਕਾਂ ਕੋਲੋਂ ਸਿੰਪਥੀ ਗੇਨ ਕਰ ਲਵਾਂ। ਜਿੱਦਾਂ ਸੁਧਾਂਸ਼ੂ ਤ੍ਰਿਵੇਦੀ ਹੈ ਇਹਨਾਂ ਦੇ ਨੇਤਾ, ਉਹ ਵੀ ਇਹੀ ਗੱਲ ਕਹਿੰਦੇ ਆ ਵੀ ਇਹ ਆਪਣੀ ਇਮੋਸ਼ਨਲ, ਜਿੱਦਾਂ ਬਲੈਕਮੇਲਿੰਗ ਨਹੀਂ ਕਹਿੰਦੇ ਨੇ, ਇੱਦਾਂ ਲੋਕਾਂ ਨੂੰ ਇਮੋਸ਼ਨਲ ਕਰਕੇ ਤੇ ਉਹ ਸਿੰਪਥੀ ਗੇਨ ਕਰਕੇ ਆਪਣੀਆਂ ਵੋਟਾਂ ਜਿਹੜੀਆਂ ਹਥਿਆਣਾ ਚਾਹੁੰਦੇ ਆ ਉਹ, ਕਿਉਂਕਿ ਦੁਬਾਰਾ ਜਿਹੜੇ ਹੈ ਇਲੈਕਸ਼ਨ ਆ ਰਹੇ ਆ।
ਜੀ।
ਇਸੇ ਤਰੀਕੇ ਨਾਲ ਅਗਰ ਆਪ ਸਰਕਾਰ ਦੇ ਜਿੱਦਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਹੈ, ਉਹਨਾਂ ਨੇ ਉਹਨਾਂ ਦਾ ਇਹ ਕਹਿਣਾ ਵੀ ਕੋਈ ਐਸਾ ਨੇਤਾ ਨਹੀਂ ਹੈ Kejriwal ਦੇ ਬਰਾਬਰ ਜਿਹੜਾ ਕਿ ਆਪਣੇ ਸੀਐਮ ਪਦ ਤੋਂ ਇਸ ਤਰੀਕੇ ਨਾਲ ਸਮਾਂ ਰਹਿੰਦੇ ਹੋਏ ਪਹਿਲਾਂ ਜਿਹੜਾ ਹੈ ਅਸਤੀਫਾ ਦੇ ਦੇਣ। ਉਹ ਕਹਿੰਦੇ ਉਹਨਾਂ ਨੇ ਇੱਕ ਬੜਾ ਕ੍ਰਾਂਤੀਕਾਰੀ ਜਿਹੜਾ ਹੈ ਡਿਸੀਜਨ ਲਿਆ ਹੈ ਔਰ ਉਹ ਇਮਾਨਦਾਰ ਹੈ ਔਰ ਲੋਕਾਂ ਦੇ ਵਿੱਚ ਜਾਣਗੇ ਦੁਬਾਰਾ ਔਰ ਦਿੱਲੀ ਦੇ ਜਿਹੜੇ ਲੋਕ ਆ ਉਹਨਾਂ ਨੂੰ ਦੁਬਾਰਾ ਚੁਣਨਗੇ। ਮੈਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਇਹਦਾ ਵੱਡਾ ਫੈਸਲਾ ਲਿਆ ਹੈ, ਲੋਕ ਇਹਨੂੰ ਦੁਬਾਰਾ ਜਿਹੜਾ ਉਹਨਾਂ ਨੂੰ ਸੀਐਮ ਬਣਾਉਣਗੇ। ਕਹਿੰਦੇ ਮੈਂ ਬਹੁਤ ਜਿਹੜਾ ਹੈ ਇਸ ਕ੍ਰਾਂਤੀਕਾਰੀ ਫੈਸਲੇ ਤੇ ਉਹਨਾਂ ਨੇ ਗਰਵ ਵੀ ਮਹਿਸੂਸ ਕੀਤਾ। ਔਰ ਦੇਖਣਾ ਹੋਏਗਾ ਕਿ ਜੇ ਜਦੋਂ ਇਲੈਕਸ਼ਨ ਆਉਣਗੇ ਕਿ ਨਵੰਬਰ ਚ ਆਉਂਦੇ ਆ ਜਾਂ ਫਰਵਰੀ ਚ ਆਉਂਦੇ ਆ, ਇਹ ਤਾਂ ਚੁਣਾਵ ਆਯੋਗ ਨੇ ਤੈਅ ਕਰਨਾ ਵੀ ਦਿੱਲੀ ਦੀ ਜਨਤਾ ਕੀ ਵਾਕਈ ਦੁਬਾਰਾ Kejriwal ਨੂੰ ਸੀਐਮ ਬਣਾਉਂਦੀ ਆ ਕਿ ਨਹੀਂ।
ਸੋ ਇਹ ਸੀ ਅੱਜ ਦਾ ਸਾਡਾ ਅਹਿਮ ਮੁੱਦਾ, ਜਿਸ ਤੇ ਰਾਜੇਸ਼ ਮਹਿਰਾ ਜੀ ਨੇ ਅ, ਇਸ ਪੂਰੇ ਅ, ਵਿਸ਼ੇ ਤੇ ਚਾਨਣਾ ਪਾਇਆ। ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਜੋ ਇਸ ਪੂਰੇ ਅ, ਵਿਸ਼ੇ ਤੇ ਚਰਚਾ ਕੀਤੀ।
Thank you, thank
ਧੰਨਵਾਦ ਸਰ।
thank
ਸੋ ਇਹ ਸੀ ਅੱਜ ਦਾ ਸਾਡਾ ਅਹਿਮ ਮੁੱਦਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਤੁਸੀਂ ਬਣੇ ਰਹੋ city home news ਦੇ ਨਾਲ। ਸੋ ਜੇਕਰ ਤੁਸੀਂ ਵੀ ਇਸ ਵਿਸ਼ੇ ਤੇ ਆਪਣੀ ਕੋਈ ਰਾਏ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਵੋ। ਧੰਨਵਾਦ।